SDM consultancy Kotkapura ਦਾ YouTube channel ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਦੋਸਤੋ, ਇੱਕ ਇਨਕਮ ਟੈਕਸ ਦੇ ਵਿੱਚ ਬਹੁਤ ਸਾਰੇ ਹੈਗੇ ਆ ਬਦਲਾਵ ਕਰ ਦਿੱਤੇ ਗਏ ਹੈਗੇ ਆ। ਬਜਟ ਦੌਰਾਨ ਜਿਹੜਾ 2024 2025 ਦਾ ਬਜਟ ਪੇਸ਼ ਕੀਤਾ ਗਿਆ ਹੈਗਾ, ਉਸ 'ਚ ਕਾਫੀ ਜ਼ਿਆਦਾ ਬਦਲਾਅ ਆਏ ਹੈਗੇ ਆ। ਤੁਹਾਨੂੰ ਦੱਸਾਂਗੇ, ਇਨਕਮ ਟੈਕਸ ਸਲੈਬ ਵਿੱਚ ਵੱਡੇ ਬਦਲਾਅ ਆ ਚੁੱਕੇ ਹੈਗੇ ਆ। 3 ਲੱਖ ਦੀ ਆਮਦਨ ਦੇ ਉੱਪਰ ਹੁਣ ਆਪਾਂ ਨੂੰ ਟੈਕਸ ਦੇਣਾ ਪਵੇਗਾ, ਕਿਉਂਕਿ 3 ਲੱਖ ਤੋਂ ਪਹਿਲਾਂ ਆਪਾਂ ਟੈਕਸ ਉੱਪਰ ਨਹੀਂ ਦਿੰਦੇ ਸੀਗੇ। ਜਿਹੜਿਆਂ ਦੀ ਆਮਦਨ ਹੈਗੀ 3 ਲੱਖ ਤੋਂ ਉੱਪਰ ਵੱਧਦੀ ਹੈਗੀ ਆ, ਉਹਨੂੰ ਹੁਣ ਟੈਕਸ ਦੇਣਾ ਪਵੇਗਾ। 3 ਲੱਖ ਤੋਂ 7 ਲੱਖ ਦੀ ਜਿਹਦੀ ਆਮਦਨ ਬਣਦੀ ਹੈ ਸਾਲ ਦੀ, ਉਹਨੂੰ 5% ਦਾ ਟੈਕਸ ਲੱਗੂਗਾ। 7 ਲੱਖ ਤੋਂ 10 ਲੱਖ ਰੁਪਏ ਦੀ ਜਿਹਦੀ ਸਾਲਾਨਾ ਆਮਦਨ ਹੈਗੀ ਆ, ਉਹਨੂੰ 10% ਟੈਕਸ ਲੱਗੂਗਾ। ਜਿਹੜਾ ਬੰਦੇ ਦੀ 10 ਤੋਂ 12 ਲੱਖ ਰੁਪਏ ਦੀ ਆਮਦਨ ਸਾਲਾਨਾ ਹੈਗੀ ਆ, ਉਹਨੂੰ 15% ਟੈਕਸ ਲੱਗੂਗਾ। 12 ਤੋਂ 15 ਲੱਖ ਰੁਪਏ ਦੀ ਆਮਦਨ ਵਾਲੇ ਜਿਹੜੇ ਪਰਸਨਸ ਹੈਗੇ ਆ, ਉਹਨਾਂ ਨੂੰ 20% ਟੈਕਸ ਦੇਣਾ ਪਵੇਗਾ। 15 ਲੱਖ ਤੋਂ ਜ਼ਿਆਦਾ ਦੀ ਆਮਦਨ ਵਾਲੇ ਜਿਹੜੇ ਹੈਗੇ ਆ ਪਰਸਨ, ਉਹਨਾਂ ਨੂੰ 30% ਦਾ ਟੈਕਸ ਦੇਣਾ ਪਵੇਗਾ। ਇਹ ਬਹੁਤ ਵੱਡੇ ਬਦਲਾਅ ਕਰ ਦਿੱਤੇ ਗਏ ਹੈਗੇ ਇਹਨੂੰ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ, ਜਿਹੜੇ ਨਵੇਂ ਬਜਟ ਦੇ ਵਿੱਚ ਹੈਗੇ ਪਾਸ ਕੀਤੇ ਗਏ ਹੈਗੇ ਕਾਨੂੰਨ। ਮੰਨ ਕੇ ਚਲੋ ਜਿਹੜਾ ਬੰਦਾ ਹੈਗਾ 26,000 ਰੁਪਈਆ ਮਹੀਨੇ ਦੀ ਤਨਖਾਹ ਲੈਂਦਾ ਹੈਗਾ, ਉਹਦੀ ਸਾਲਾਨਾ ਆਮਦਨ ਹੈਗੀ 3,12,000 ਰੁਪਈਆ ਬਣਦੀ ਹੈਗੀ ਆ, ਅਤੇ ਉਹਨੂੰ ਹੁਣ 15,600 ਰੁਪਈਆ ਟੈਕਸ ਦੇਣਾ ਪਵੇਗਾ ਇੱਕ ਸਾਲ ਦਾ। ਜਿਹੜਾ ਬੰਦਾ 30,000 ਰੁਪਈਆ ਆਮਦਨ ਕਮਾਉਂਦਾ ਹੈਗਾ ਮੰਥਲੀ, ਉਹਦੀ ਇੱਕ ਸਾਲ ਦੀ ਜਿਹੜੀ ਆਮਦਨ ਹੈਗੀ ਆ 3,60,000 ਰੁਪਈਆ ਬਣਦੀ ਆ, ਉਹਨੂੰ ਹੁਣ 18,000 ਰੁਪਏ ਦਾ ਟੈਕਸ ਦੇਣਾ ਪਵੇਗਾ। 40,000 ਰੁਪਏ ਦੀ ਤਨਖਾਹ ਲੈਣ ਵਾਲੇ ਜਿਹੜੇ ਹੈਗੇ ਆ, ਉਹਨਾਂ ਦੀ ਸਾਲਾਨਾ ਆਮਦਨ 4,80,000 ਰੁਪਏ ਬਣਦੀ ਆ, ਉਹਨੂੰ 24,000 ਰੁਪਈਆ ਸਾਲਾਨਾ ਟੈਕਸ ਦੇਣਾ ਪਊਗਾ। 50,000 ਰੁਪਈਆ ਤਨਖਾਹ ਵਾਲੇ ਬੰਦੇ ਜਿਹੜੇ ਹੈਗੇ ਆ, 6 ਲੱਖ ਰੁਪਈਆ ਸਾਲਾਨਾ ਆਮਦਨ ਬਣਦੀ ਆ, ਉਹਨੂੰ 30,000 ਰੁਪਏ ਦਾ ਟੈਕਸ ਦੇਣਾ ਪਵੇਗਾ। 60,000 ਰੁਪਈਆ ਮਹੀਨਾ ਕਮਾਉਣ ਵਾਲੇ ਪਰਸਨ ਦਾ ਸਾਲਾਨਾ ਆਮਦਨ 7,20,000 ਰੁਪਈਆ ਬਣਦੀ ਹੈ, ਉਹਨੂੰ 36,000 ਰੁਪਈਆ ਟੈਕਸ ਸਾਲਾਨਾ ਦੇਣਾ ਪਵੇਗਾ। 70,000 ਰੁਪਈਆ ਜਿਹੜਾ ਬੰਦਾ ਕਮਾਉਂਦਾ ਹੈਗਾ ਇੱਕ ਮਹੀਨੇ ਦਾ, ਉਹਦੀ ਸਾਲਾਨਾ ਆਮਦਨ ਜਿਹੜੀ 8,40,000 ਰੁਪਈਆ ਬਣਦੀ ਹੈ, ਉਹਨੂੰ ਹੁਣ 42,000 ਰੁਪਏ ਦਾ ਸਾਲਾਨਾ ਟੈਕਸ ਦੇਣਾ ਪਵੇਗਾ। ਇਹ ਬਹੁਤ ਵੱਡੇ ਬਦਲਾਵ ਕੀਤੇ ਗਏ ਹੈਗੇ ਆ। ਜੇ ਤੁਹਾਡੀ ਸੈਲਰੀ ਵੀ ਹੈਗੀ ਆ 20-25,000 ਰੁਪਈਆ ਦਾ, 26,000 ਰੁਪਈਆ ਮਹੀਨੇਵਾਰ ਦੀ ਹੈਗੀ ਤਨਖਾਹ, ਤਾਂ ਤੁਸੀਂ ਇਹ ਨੋਟ ਕਰੋ, ਤੁਹਾਨੂੰ ਹੁਣ ਟੈਕਸ ਦੇਣਾ ਪਵੇਗਾ। ਪਹਿਲਾਂ ਇਹ ਆਪਾਂ ਇਹ 3 ਲੱਖ ਤੋਂ ਉੱਪਰ ਜਾਂ ਥੱਲੇ ਟੈਕਸ ਨਹੀਂ ਦਿੰਦੇ ਸੀਗੇ, ਅਤੇ ਹੁਣ ਜਿਹੜਾ ਹੈਗਾ 3 ਲੱਖ ਤੋਂ ਉੱਪਰ ਆਪਾਂ ਨੂੰ ਟੈਕਸ ਦੇਣਾ ਪਵੇਗਾ। Thank you ਜੀ।